ਮੈਂ ਉਹ ਵੀ ਦਿਨ ਦੇਖੇ ਨੇ ਜਦੋਂ ਸਾਡੇ ਕੋਲ 11 ਦਿਨ ਮੇਰੇ ਪੈਰਾਂ 'ਚ ਜੁੱਤੀਆਂ ਨਹੀਂ ਸੀ ਤੇ ਮੈਂ ਸਕੂਲ ਜਾਂਦਾ ਸੀ ਬਿਨਾਂ ਜੁੱਤੀਆਂ ਦੇ। ਮੈਂ ਉਹ ਵੀ ਦਿਨ ਦੇਖੇ ਨੇ ਜਦੋਂ ਮੇਰੀ ਮਾਂ ਮੇਰੇ ਰਿਸ਼ਤੇਦਾਰਾਂ ਤੋਂ ਕੱਪੜੇ ਲੈ ਕੇ ਤੇ ਉਹਨਾਂ ਨੂੰ ਮੇਰੇ ਸਾਈਜ਼ ਦਾ ਕਰਕੇ ਸਾਨੂੰ ਪਾ ਕੇ ਤੇ ਸਕੂਲ ਭੇਜਦੀ ਸੀਗੀ। ਮੈਂ ਉਹ ਵੀ ਦਿਨ ਦੇਖੇ ਨੇ ਜੀ ਅਸੀਂ ਰੂੜੀਆਂ ਤੇ ਸੌਂਦੇ ਸੀ।
ਓਏ ਹੋਏ ਹੋਏ। ਕਦੋਂ Rozer Sandhu ਟਿਕਟੌਕ ਜਾਂ ਸੋਸ਼ਲ ਮੀਡੀਆ ਜਾਂ ਕੋਈ ਵੀ ਪਲੇਟਫਾਰਮ ਆ ਸੋਸ਼ਲ ਮੀਡੀਆ ਦਾ, ਉਹਦੇ ਵਿੱਚ ਐਂਟਰ ਕਦੋਂ ਹੋਇਆ ਸੀ ਤੇ ਕਿੰਨਾ ਸਮਾਂ ਲੱਗਾ ਅੱਜ ਉਸ ਲੈਵਲ ਤੇ ਆਉਣ ਨੂੰ?
ਆਈਫੋਨ ਕਿਸ਼ਤਾਂ ਤੇ ਲੈ ਕੇ ਕਿ ਚੱਲ ਮੈਂ ਰੋਜ਼ ਬੈਠਾਂਗਾ, ਜੇ ਮੇਰੇ 5 ਪਾਉਂਡ ਵੀ ਰੋਜ਼ ਦੇ ਬਣਨਗੇ, ਮਹੀਨੇ ਦੇ ਮੇਰੇ 70 ਪਾਉਂਡ ਨਿਕਲ ਆਉਣੇ ਇੱਥੋਂ ਦੀ।
ਹਾਂ ਹਾਂ
ਉਹ ਪਰ ਆਸਤਾ ਆਸਤਾ ਕਰਦੇ 70,000 ਪਾਉਂਡ ਵੀ ਮਹੀਨੇ ਦੇ ਨਿਕਲਣ ਲੱਗ ਪਏ।
ਕਈਆਂ ਦੀਆਂ ਕੰਪਲੇਂਟਾਂ ਵੀ ਨੇ, ਕਹਿੰਦੇ Rozer Sandhu ਜਦੋਂ ਲਾਈਵ ਆਉਂਦਾ ਹੈ ਗਾਲਾਂ ਬਹੁਤ ਕੱਢਦਾ ਹੈ।
ਜੀ ਭਾਜੀ। ਅੱਜ ਮੈਂ ਘਰ ਜਾ ਕੇ ਜੋ ਕੁੱਟ-ਕੁੱਟ ਮਾਰ ਦੇਣੀ ਸੀ।
ਇਹਦਾ ਰੀਜ਼ਨ ਕੀ ਹੈ?
ਭਾਜੀ ਤੁਸੀਂ ਚੱਲੋ ਇੰਡੀਆ, ਮੈਂ ਕਹਿੰਦਾ ਤੁਹਾਡੇ ਇੰਡੀਆ ਮੈਂ ਤੁਹਾਡੇ ਮੂੰਹ ਤੇ ਮਾਈਕ ਲਾ ਦੇਣਾ ਤੇ ਮੈਂ ਕਹਿਣਾ ਭਾਜੀ ਚਲੋ ਚਲਾਓ ਗੱਡੀ।
ਕੱਢਣੀਆਂ ਪੈਂਦੀਆਂ ਗਾਲਾਂ? ਹਾਂ,
ਇੰਡੀਆ ਵਿੱਚ ਤੁਸੀਂ ਅਗਰ 1 ਕਿਲੋਮੀਟਰ ਦੇ ਵਿੱਚ ਅਗਰ 50 ਗਾਲਾਂ ਨਹੀਂ ਕੱਢਦੇ ਭਾਜੀ, ਤੁਸੀਂ ਇੰਡੀਅਨ ਪਹਿਲਾ ਇੰਡੀਅਨ ਉਹ ਸੀ ਯੂਟਿਊਬਰ ਸੀ ਜਿਹਨੇ ਐਨੀਮਲਸ ਦੀ ਵੀਡੀਓਜ਼ ਪਾਉਣੀ ਚਾਲੂ ਕੀਤੀ, ਬਰਡਸ ਦੀ ਵੀਡੀਓਜ਼ ਪਾਉਣੀ ਚਾਲੂ ਕੀਤੀ ਸੀਗੀ।
Punjabi ਨਹੀਂ। ਅੱਛਾ।
ਤੇ ਮੇਰੇ ਤੋਂ ਪਹਿਲਾਂ ਹੋਰ ਕੋਈ ਇੰਡੀਅਨ ਨਹੀਂ।
ਬੱਚੀ ਨੂੰ ਗਰੂਮ ਕੀਤਾ ਗਿਆ, 2 ਸਾਲ ਤੋਂ ਗਰੂਮਿੰਗ ਚੱਲ ਰਹੀ ਸੀ। 30 40 ਸਾਲ ਦਾ ਬੰਦਾ ਉਹਨੂੰ ਸਕੂਲੋਂ ਆਪਣੇ ਘਰ ਲੈ ਕੇ ਆਇਆ, ਉਹਦਾ ਸਰੀਰਕ ਸ਼ੋਸ਼ਣ ਵੀ ਹੋਇਆ।
ਮੇਰੇ ਖਿਆਲ ਨਾਲ ਪਹਿਲਾ ਸਿੱਖ ਆ ਜਿਹਨੂੰ ਇਹ ਅਵਾਰਡ ਮਿਲਿਆ ਹੈ।
ਹਾਂ,
ਇਹਨੂੰ ਪਾਉਣ ਦੇ ਲਈ ਲੱਖਾਂ ਕਰੋੜਾਂ ਟਿਕਟੋਕਰ
ਤਰਸਦੇ ਆ।